ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਮੋਸਟ ਇੰਪੋਰਟੈਂਟ ਕਲਾਸ, ਜਿਹਦੇ ਵਿੱਚ ਅੱਜ ਤੋਂ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ Punjab ETT Cadre ਅਤੇ Punjabi Master Cadre ਨਾਲ ਸੰਬੰਧਿਤ ਇੰਪੋਰਟੈਂਟ MCQ series. ਸੋ ਇਹ ਅੱਜ ਆਪਣੀ ਫਸਟ ਕਲਾਸ ਹੈ ਜੀ, ਜਿਹਦੇ ਵਿੱਚ ਅੱਜ ਆਪਾਂ Top MCQ ਲੈ ਕੇ ਆਏ ਹਾਂ ਜੀ ਪੰਜਾਬ ਦੇ ਲੋਕ ਨਾਚ, ਮੇਲੇ ਤੇ ਤਿਉਹਾਰ ਨਾਲ ਸੰਬੰਧਿਤ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਜਾਂ ਮੇਰੀ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ Punjab ਵਿੱਚ ETT cadre ਜਾਂ Punjabi Master Cadre ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਪੰਜਾਬ ਦੇ ਕਿਹੜੇ ਮੇਲੇ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ? ਫਸਟ ਹੈ ਜੀ ਜਗਰਾਵਾਂ ਦੀ ਰੋਸ਼ਨੀ, ਸੈਕਿੰਡ ਹੈ ਜਰਗ ਦਾ ਮੇਲਾ, ਥਰਡ ਹੈ ਛਪਾਰ ਦਾ ਮੇਲਾ, ਫੋਰਥ ਹੈ ਕੁਰਾਲੀ ਦਾ ਮੇਲਾ। ਕੀ ਆਨਸਰ ਆ ਜਾਊਗਾ ਜੀ? ਵੀ ਪੰਜਾਬ ਦਾ ਕਿਹੜਾ ਆਪਣਾ ਮੇਲਾ ਹੈ ਜੀ ਜਿਹਦੇ ਵਿੱਚ ਕੀ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਜਰਗ ਦਾ ਮੇਲਾ। ਜਰਗ ਦਾ ਮੇਲਾ ਕੀ ਹੈਗਾ? ਉਹ ਮੇਲਾ ਜਿਹਦੇ ਵਿੱਚ ਕੀ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ ਜੀ। ਸੈਕਿੰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਧਮਾਲ ਕਿਹੜੇ ਨਾਚ ਦੀ ਤਾਲ ਹੈ? ਫਸਟ ਹੈ ਗਿੱਧਾ, ਸੈਕਿੰਡ ਹੈ ਝੂਮਰ, ਥਰਡ ਹੈ ਭੰਗੜਾ, ਫੋਰਥ ਹੈ ਸੰਮੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਧਮਾਲ ਹੈ ਜੀ, ਉਹ ਕਿਹੜੇ ਨਾਚ ਦੀ ਤਾਲ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਝੂਮਰ। ਝੂਮਰ ਦੀ ਕੀ ਹੈਗੀ ਤਾਲ ਹੈ ਜੀ ਧਮਾਲ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੰਮੀ ਕਿਹੜੇ ਖੇਤਰ ਦਾ ਨਾਚ ਹੈ? ਫਸਟ ਹੈ ਜੀ ਦੁਆਬਾ, ਸੈਕਿੰਡ ਹੈ ਮਾਝਾ, ਥਰਡ ਹੈ ਸੰਦਲ, ਫੋਰਥ ਹੈ ਮਾਲਵਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਸੰਮੀ ਹੈ ਜੀ, ਉਹ ਕਿਹੜੇ ਖੇਤਰ ਦਾ ਨਾਚ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਸੰਦਲ। ਸੰਦਲ ਬਾਰ ਦਾ ਕੀ ਹੈ ਸੰਮੀ ਜਿਹੜਾ ਉਹ ਕੀ ਹੈਗਾ ਨਾਚ ਹੈ ਜੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕੁੜੀਆਂ ਤੀਵੀਆਂ ਦਾ ਪ੍ਰਸਿੱਧ ਨਾਚ ਕਿਹੜਾ ਹੈ? ਫਸਟ ਹੈ ਜੀ ਗਿੱਧਾ, ਸੈਕਿੰਡ ਹੈ ਸੰਮੀ, ਥਰਡ ਹੈ ਝੂਮਰ, ਫੋਰਥ ਹੈ ਕਿੱਕਲੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਕੁੜੀਆਂ ਜਾਂ ਤੀਵੀਆਂ ਦਾ ਪ੍ਰਸਿੱਧ ਨਾਚ ਹੈ ਜੀ, ਉਹ ਕਿਹੜਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਗਿੱਧਾ। ਗਿੱਧਾ ਕੀ ਹੈ? ਕੁੜੀਆਂ ਜਾਂ ਤੀਵੀਆਂ ਦਾ ਪ੍ਰਸਿੱਧ ਨਾਚ ਹੈ ਜੀ, ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਭੰਗੜਾ ਨਾਚ ਦਾ ਜਨਮ ਕਿੱਥੇ ਹੋਇਆ? ਫਸਟ ਹੈ ਜੀ ਝੰਗ, ਸੈਕਿੰਡ ਹੈ ਪਟਿਆਲਾ, ਥਰਡ ਹੈ ਸਿਆਲਕੋਟ, ਫੋਰਥ ਹੈ ਲਾਹੌਰ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਭੰਗੜਾ ਨਾਚ ਹੈ ਜੀ, ਉਹਦਾ ਜਨਮ ਸਥਾਨ ਕਿੱਥੇ ਮੰਨਿਆ ਜਾਂਦਾ ਜਾਂ ਕਿਹੜਾ ਖੇਤਰ ਹੈ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਝੰਗ। ਝੰਗ ਨੂੰ ਕੀ ਹੈ, ਭੰਗੜਾ ਜਿਹੜਾ ਨਾਚ ਹੈ ਜੀ, ਉਹਦਾ ਜਨਮ ਸਥਾਨ ਮੰਨਿਆ ਜਾਂਦਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਵੀਰ ਰਸ 12 ਗਾਉਣ ਸਮੇਂ ਕਿਹੜੇ ਸਾਜ਼ ਦੀ ਲੋੜ ਹੁੰਦੀ ਹੈ? ਫਸਟ ਹੈ ਢੋਲ, ਸੈਕਿੰਡ ਹੈ ਕਾਟੋ, ਥਰਡ ਹੈ ਜੀ ਢੱਡ, ਫੋਰਥ ਹੈ ਅਲਗੋਜਾ। ਕੀ ਆਨਸਰ ਆ ਜਾਊਗਾ ਜੀ? ਵੀ ਜਦ ਆਪਾਂ ਵੀਰ ਰਸ ਗਾਉਂਦੇ ਹਾਂ ਜੀ, ਉਹ ਗਾਉਣ ਸਮੇਂ ਕਿਹੜੇ ਸਾਜ਼ ਦੀ ਵਰਤੋਂ ਲੋੜ ਪੈਂਦੀ ਸਭ ਤੋਂ ਜ਼ਿਆਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਢੱਡ। ਢੱਡ ਕੀ ਸਾਜ਼ ਹੈ, ਸਭ ਤੋਂ ਜ਼ਿਆਦਾ ਲੋੜ ਪੈਂਦੀ ਜਦੋਂ ਆਪਾਂ ਵੀਰ ਰਸ ਗਾਉਂਦੇ ਹਾਂ ਜੀ। ਨੈਕਸਟ ਕੁਐਸਚਨ ਦੇਖੋ ਜੀ, ਝੂਮਰ ਕਿਸ ਦਾ ਨਾਚ ਹੈ? ਫਸਟ ਹੈ ਮਰਦਾਨਾ, ਸੈਕਿੰਡ ਹੈ ਤੀਵੀਆਂ, ਥਰਡ ਹੈ ਕੁੜੀਆਂ, ਫੋਰਥ ਹੈ ਜੀ ਪਹਿਲਾ ਤੇ ਤੀਸਰਾ ਦੋਨੋਂ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਝੂਮਰ ਨਾਚ ਹੈ ਜੀ, ਉਹ ਕਿਹਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਮਰਦਾਨਾ। ਝੂਮਰ ਕਿਸ ਦਾ ਨਾਚ ਹੈ? ਮਰਦਾਨਾ ਜਾਂ ਮਰਦਾਂ ਦਾ ਨਾਚ ਹੈ ਜੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਾਟੋ ਨਾਮਕ ਸਾਜ਼ ਕਿਹੜੇ ਨਾਚ ਨਾਲ ਸੰਬੰਧ ਰੱਖਦਾ ਹੈ? ਫਸਟ ਹੈ ਜੀ ਸੰਮੀ, ਸੈਕਿੰਡ ਹੈ ਗਿੱਧਾ, ਥਰਡ ਹੈ ਝੂਮਰ, ਫੋਰਥ ਹੈ ਭੰਗੜਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਕਾਟੋ ਨਾਮਕ ਸਾਜ਼ ਹੈ ਜੀ, ਉਹ ਕਿਹੜੇ ਨਾਚ ਨਾਲ ਸੰਬੰਧ ਰੱਖਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਭੰਗੜਾ। ਭੰਗੜੇ ਦਾ ਕੀ ਹੈਗਾ, ਜਿਹੜਾ ਕਾਟੋ ਸਾਜ਼ ਹੈ ਜੀ, ਉਹ ਕੀ ਹੈ, ਭੰਗੜੇ ਨਾਲ ਸੰਬੰਧ ਰੱਖਦਾ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਫੁਲਕਾਰੀ ਕਲਾ ਵਿੱਚ ਕਿਹੜਾ ਧਾਗਾ ਵਰਤਿਆ ਜਾਂਦਾ ਹੈ? ਫਸਟ ਹੈ ਸੂਤੀ, ਸੈਕਿੰਡ ਹੈ ਉੱਨੀ, ਥਰਡ ਹੈ ਰੇਸ਼ਮੀ, ਫੋਰਥ ਹੈ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੇ ਆਪਣਾ ਫੁਲਕਾਰੀ ਕਲਾ ਹੈ ਜੀ, ਉਹਦੇ ਵਿੱਚ ਕਿਹੜਾ ਧਾਗਾ ਵਰਤਿਆ ਜਾਂਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਰੇਸ਼ਮੀ। ਰੇਸ਼ਮੀ ਧਾਗਾ ਕੀ ਹੈ, ਫੁਲਕਾਰੀ ਦੀ ਕਢਾਈ ਲਈ ਕੀ ਹੈ, ਵਰਤਿਆ ਜਾਂਦਾ ਹੈ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਅਲਗੋਜਾ ਸਾਜ਼ ਦੀ ਵਰਤੋਂ ਕਿਹੜੇ ਨਾਚ ਲਈ ਕੀਤੀ ਜਾਂਦੀ ਹੈ? ਫਸਟ ਹੈ ਸੰਮੀ, ਸੈਕਿੰਡ ਹੈ ਗਿੱਧਾ, ਥਰਡ ਹੈ ਝੂਮਰ, ਫੋਰਥ ਹੈ ਭੰਗੜਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਅਲਗੋਜਾ ਸਾਜ਼ ਹੈ ਜੀ, ਉਹਦੀ ਵਰਤੋਂ ਕਿਹੜੇ ਸਾਜ਼ ਲਈ ਕੀਤੀ ਜਾਂਦੀ, ਕਿਹੜੇ ਨਾਚ ਲਈ ਕੀਤੀ ਜਾਂਦੀ ਹੈ, ਸੋਰੀ ਜੀ। ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਭੰਗੜਾ। ਭੰਗੜੇ ਨਾਚ ਲਈ ਕੀ ਹੈ, ਅਲਗੋਜੇ ਸਾਜ਼ ਦੀ ਕੀ ਵਰਤੋਂ ਕੀਤੀ ਜਾਂਦੀ ਹੈ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੀਂਘਾਂ ਕਿਹੜੇ ਤਿਉਹਾਰ ਦਾ ਪ੍ਰਤੀਕ ਹਨ? ਫਸਟ ਹੈ ਜਗਰਾਵਾਂ ਦੀ ਰੋਸ਼ਨੀ, ਸੈਕਿੰਡ ਹੈ ਤੀਆਂ, ਥਰਡ ਹੈ ਵਿਸਾਖੀ, ਫੋਰਥ ਹੈ ਮਾਘੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਪੀਂਘਾਂ ਨੇ ਜੀ, ਉਹ ਕਿਹੜੇ ਤਿਉਹਾਰ ਦਾ ਪ੍ਰਤੀਕ ਜਾਂ ਸਿੰਬਲ ਮੰਨੀਆਂ ਜਾਂਦੀਆਂ ਨੇ? ਤਾਂ ਇਹਦਾ ਆਨਸਰ ਆ ਜਾਊਗਾ ਜੀ ਤੀਆਂ, ਕਿਉਂਕਿ ਜੇ ਸਾਉਣ ਵਿੱਚ ਤੀਆਂ ਲੱਗਦੀਆਂ ਤਾਂ ਤੀਆਂ ਕਾਹਦਾ ਪ੍ਰਤੀਕ ਹੁੰਦੀਆਂ ਨੇ? ਪੀਂਘਾਂ ਦਾ। ਜਾਂ ਪੀਂਘਾਂ ਕਾਹਦਾ ਪ੍ਰਤੀਕ ਹੁੰਦੀਆਂ ਨੇ? ਤੀਆਂ ਦਾ। ਕੁਐਸਚਨ ਕਿਸੇ ਲੋਟ ਵੀ ਆ ਸਕਦਾ, ਤਾਂ ਆਨਸਰ ਆ ਜਾਊਗਾ ਜੀ ਸੈਕਿੰਡ, ਤੀਆਂ। ਨੈਕਸਟ ਕੁਐਸਚਨ ਦੇਖੋ ਜੀ, ਤੀਆਂ ਦਾ ਤਿਉਹਾਰ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਫਸਟ ਹੈ ਅੱਸੂ, ਸੈਕਿੰਡ ਹੈ ਚੇਤ, ਥਰਡ ਹੈ ਫੱਗਣ, ਫੋਰਥ ਹੈ ਸਾਉਣੀ। ਤਾਂ ਇਹ ਤਾਂ ਹੁਣੀ ਮੈਂ ਦੱਸ ਕੇ ਹਟਿਆ ਜੀ, ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਸਾਉਣ। ਸਾਉਣ ਵਿੱਚ ਕੀ ਹੈ? ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਜਗਰਾਵਾਂ ਦੀ ਰੋਸ਼ਨੀ ਨਾਮਿਕ ਮੇਲੇ ਦਾ ਸੰਬੰਧ ਕਿਸ ਨਾਲ ਹੈ? ਫਸਟ ਹੈ ਜੀ ਹਿੰਦੂ ਧਰਮ, ਸੈਕਿੰਡ ਹੈ ਸਿੱਖ ਧਰਮ, ਥਰਡ ਹੈ ਸੂਫੀ ਮਤ, ਫੋਰਥ ਹੈ ਵੈਸ਼ਨਵ ਮਤ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਜਗਰਾਵਾਂ ਦੀ ਰੋਸ਼ਨੀ ਨਾਮਿਕ ਮੇਲਾ ਹੈ ਜੀ, ਉਹਦਾ ਸੰਬੰਧ ਕਿਸ ਨਾਲ ਹੈ ਜੀ, ਕਿਸ ਮੱਤ ਨਾਲ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਸੂਫੀ ਮਤ ਨਾਲ। ਸੂਫੀ ਮਤ ਨਾਲ ਕੀ ਸੰਬੰਧ ਰੱਖਦਾ ਜਗਰਾਵਾਂ ਦੀ ਰੋਸ਼ਨੀ ਨਾਮਕ ਜਿਹੜਾ ਆਪਣਾ ਮੇਲਾ ਹੈ ਜੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਕਿੱਥੇ ਲੱਗਦਾ ਹੈ? ਫਸਟ ਹੈ ਜੀ ਚੰਡੀਗੜ੍ਹ, ਸੈਕਿੰਡ ਹੈ ਲੁਧਿਆਣਾ, ਥਰਡ ਹੈ ਜਲੰਧਰ, ਫੋਰਥ ਹੈ ਪਟਿਆਲਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਹੈ ਜੀ, ਕਿੱਥੇ ਲੱਗਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਲੁਧਿਆਣਾ। ਲੁਧਿਆਣੇ ਕੀ ਹੈਗਾ? ਪ੍ਰੋਫੈਸਰ ਮੋਹਨ ਸਿੰਘ ਨਾਲ ਸੰਬੰਧਿਤ ਕੀ ਹੈ? ਮੇਲਾ ਲੱਗਦਾ ਜੀ। ਸੈਕਿੰਡ ਆਨਸਰ ਆ ਜਾਊਗਾ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਹੋਲਾ ਮਹੱਲਾ ਦਾ ਤਿਉਹਾਰ ਕਿਸ ਨੇ ਸ਼ੁਰੂ ਕੀਤਾ? ਫਸਟ ਹੈ ਜੀ ਗੁਰੂ ਹਰਗੋਬਿੰਦ, ਸੈਕਿੰਡ ਹੈ ਗੁਰੂ ਗੋਬਿੰਦ ਸਿੰਘ ਜੀ, ਥਰਡ ਹੈ ਮਹਾਰਾਜਾ ਰਣਜੀਤ ਸਿੰਘ, ਫੋਰਥ ਹੈ ਬੰਦਾ ਬਹਾਦਰ। ਕੀ ਆਨਸਰ ਆ ਜਾਊਗਾ ਜੀ? ਲਾਸਟ ਕੁਐਸਚਨ ਹੈ ਜੀ ਵੀ ਹੋਲਾ ਮਹੱਲਾ ਦਾ ਤਿਉਹਾਰ ਕਿਸ ਨੇ ਸ਼ੁਰੂ ਕੀਤਾ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਗੁਰੂ ਗੋਬਿੰਦ ਸਿੰਘ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਕੀ ਹੈਗਾ? ਹੋਲਾ ਮਹੱਲਾ ਦਾ ਤਿਉਹਾਰ ਹੈ ਜਿਹੜਾ ਕੀ ਹੈ ਸ਼ੁਰੂ ਕੀਤਾ ਸੀ ਜੀ। ਸੈਕਿੰਡ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੇ ਅੱਜ ਦੇ Top MCQ. ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਜਾਂ ਮੇਰੀ ਮਿਹਨਤ ਤੁਹਾਨੂੰ ਥੋੜ੍ਹੀ ਜਿਹੀ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ ETT cadre ਜਾਂ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ। ਸੋ ਉਹਨਾਂ ਲਈ ਇਹ ਕੁਐਸਚਨ ਮੈਂ ਬਾਰ-ਬਾਰ ਕਹਿ ਰਿਹਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਆਪਾਂ ਕੀ ਹੁਣ ਕਲਾਸ ਬਾਈ ਕਲਾਸ ਕੀ ਹੈ ਆਪਣੀ ਸੀਰੀਜ਼ ਚੱਲੂਗੀ ਇਸ ਚੈਨਲ 'ਤੇ। ਸੋ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।